ਤੇ ਉਹਨੂੰ ਪੰਜ ਸੌ ਰੁਪਈਆ ਦੇ ਆਵੀਂ।
ਅੱਛਾ।
ਇਹ ਨਾ ਆਖੀ ਕਿ ਸੌ ਦੋ ਸੌ ਦਵਾਂ ਮੈਂ।
ਕਿਹਾ ਵਾ ਵੀ ਚੰਗਾ ਹੋਇਆ ਵਾ ਚਲ ਗਿਆ ਵਾ ਤੇ ਬਲੱਛਣੀ ਜੀ ਮੱਥੇ ਨਾ ਲੱਗੂ ਮੇਰੇ ਪੁੱਤ ਦੇ।
ਆ ਗਿਆ ਤੇ ਵੀਰ ਜੀ ਕਿੱਥੇ? ਉਹ ਦਿਖੇ ਨਹੀਂ।
ਉਹ ਨਾ ਪੁੱਤ, ਉਹਦਾ ਅੱਜ ਕੋਈ ਜ਼ਰੂਰੀ ਕੰਮ ਜਿਹਾ ਸੀ ਤੇ ਉਹ ਆਪਣਾ ਕੰਮ ਕਰਾਉਣ ਚਲ ਗਿਆ ਵਾ।
ਚਾਚੀ ਜੀ, ਤੁਸੀਂ ਦੱਸ ਦਿੰਦੇ, ਇੰਨਾ ਵੀਰ ਨੂੰ ਜ਼ਰੂਰੀ ਕੰਮ ਹੀ ਮੇਰੇ ਤੋਂ, ਮੈਂ ਕੱਲ ਨੂੰ ਆ ਜਾਂਦੀ।
ਚੂੜੀਆਂ ਤੇਰੇ ਸਹੁਰਿਆਂ ਨੇ ਪਾਈਆਂ ਨੇ?
ਹਾਂਜੀ ਚਾਚੀ ਜੀ।
ਚੂੜੀਆਂ ਤੇ ਵਾਹਵਾ ਹੀ ਭਾਰੀਆਂ ਲੱਗਦੀਆਂ ਨੇ ਮੈਨੂੰ, ਦੋ ਦੋ ਤੋਲਿਆਂ ਦੀ ਚੂੜੀ ਲੱਗਦੀ ਆ।
ਚਾਚੀ ਜੀ, ਇਹ ਕੀ ਵੇਖਣ ਡੇ ਹੋ?
ਉੱਤੇ ਮੈਂ ਵੇਖਣ ਡਈ ਆ ਵੀ ਡਿਜ਼ਾਈਨ ਕਿੰਨਾ ਸੋਹਣਾ ਵਾ ਚੂੜੀਆਂ ਦਾ, ਤੇ ਨਾਲੇ ਉਹਨਾਂ ਨੇ ਤੈਨੂੰ ਕੀ ਕੀ ਪਾਇਆ ਵਾ? ਤੂੰ ਕੰਨਾਂ 'ਚ ਤੇ ਕੁਛ ਵੀ ਨਹੀਂ ਪਾ ਕੇ ਆਈ।
ਚਾਚੀ ਜੀ, ਮੈਂ ਆਪ ਨਹੀਂ ਪਾ ਕੇ ਆਈ, ਉਹਨਾਂ ਤੇ ਮੈਨੂੰ ਬੜਾ ਸੋਹਣਾ ਪਾਇਆ ਸੀ। ਝਾਲੇ ਹੀ ਤੇ ਉਹਨਾਂ ਟਿੱਕਾ ਹੀ, ਛਾਪ ਹੀ ਤੇ ਹਾਰ ਹੀ, ਤੇ ਮੈਂ ਵੈਸੇ ਹੀ ਨਹੀਂ ਪਾ ਕੇ ਆਈ। ਆ ਵੀ ਨਹੀਂ ਮੈਂ ਪਾ ਕੇ ਆਉਂਦੀ ਤੇ ਮੰਮੀ ਨੇ ਧੱਕੇ ਨਾਲ ਘੱਲਿਆ ਪਾ ਕੇ।
ਨਹੀਂ ਚੱਲ ਪੁੱਤ, ਤੂੰ ਪਹਿਲੀ ਵਾਰੀ ਆਈ ਹੈ, ਤੇਰਾ ਬਣਦਾ ਸੀ ਸਾਰਾ ਕੁਝ ਪਾ ਕੇ ਆਉਣਾ, ਕਿਉਂਕਿ ਇੱਥੇ ਹੁਣ ਤੂੰ ਆਂਢ ਗੁਆਂਢ ਵੀ ਮਿਲੀ ਹੈ ਤੇ ਅਗਲੇ ਚੱਲ ਵੇਂਦੇ ਸਾਰੇ ਜਾਣੇ।
ਚਾਚੀ ਜੀ, ਅਸੀਂ ਕੀ ਵਿਖਾਵਾ ਵਿਖਾਉਣਾ, ਮੈਨੂੰ ਪਤਾ ਵਾ ਨਾਲੇ ਉਹ ਕਿੰਨੇ ਚੰਗੇ ਆ ਤੇ ਨਾਲੇ ਹਰ ਇੱਕ ਚੀਜ਼ ਪਾਈ ਆ, ਲੋਕਾਂ ਨੂੰ ਜ਼ਰੂਰ ਅਸੀਂ ਦੱਸਣਾ ਵਾ ਵੀ ਆਹ ਕੁਝ ਪਾਇਆ ਵਾ।
ਚੱਲ ਠੀਕ ਹੈ ਤੇਰੀ ਵੀ ਗੱਲ, ਲੁੱਟਾਂ ਖੋਵਾਂ ਬੜੀਆਂ ਹੁੰਦੀਆਂ ਨੇ, ਤੇ ਆਪਣੀ ਸੱਸ ਨੂੰ ਜਾ ਕੇ ਤੇ ਲਾ ਕੇ ਫੜਾ ਛੜੀ, ਚੰਗਾ?
ਠੀਕ ਹੈ ਚਾਚੀ ਜੀ, ਕੋਈ ਗੱਲ ਨਹੀਂ, ਤਾਂ ਆਓ ਹੁਣ ਅੰਦਰ ਨੂੰ ਚੱਲੀਏ।
ਚਲੋ। ਕਿੱਡੀ ਇਹਦੀ ਕਿਸਮਤ ਤੇਜ਼ ਨਿਕਲੀ ਆ, ਕਿੱਡੀਆਂ ਕਿੱਡੀਆਂ ਮੋਟੀਆਂ ਸੋਨੇ ਦੀਆਂ ਚੂੜੀਆਂ ਉਹਨਾਂ ਨੇ ਇਹਦੇ ਹੱਥੀਂ ਪਾਤੀਆਂ ਵਾ।
ਤੇ ਗੁਰਨਵਾਜ ਫਿਰ ਰੋਇਆ ਨਹੀਂ ਤੁਰਨ ਲੱਗਿਆ ਤੇਰੇ ਵੀ ਨਾਲ ਜਾਣਾ ਮੈਂ?
ਮੰਮੀ, ਉਹ ਤੇ ਕਹਿੰਦਾ ਸੀ ਮੈਂ ਰਹਿਣਾ ਹੀ ਨਾਨਕੇ ਆ। ਮੈਂ ਚੱਲ ਫਿਰ ਰਹਿ ਪਾ, ਹੁਣ ਤੇ ਮੇਰਾ ਗੇੜਾ ਲੱਗਦਾ ਹੀ ਰਹਿਣਾ ਤੇ ਫੇਰ ਜਿੱਦਣ ਜਾਣਾ ਉਦਣ ਲੈ ਆਵਾਂਗੀ।
ਆਹੋ, ਉਹਦਾ ਮਾਮੇ ਨਾਲ ਬੜਾ ਜੀ ਲੱਗਦਾ।
ਆਹੋ, ਨਾਲੇ ਉਹਦਾ ਵੀ ਚਾਅ ਲੱਥ ਜੂਗਾ, ਚੱਲ ਜਿੰਨੇ ਦਿਨ ਰਹਿਣਾ ਰੱਜ ਕੇ ਰਹਿ ਲੂਗਾ।
ਆਹੋ ਆਹੋ।
ਹਾਂ।
ਚੱਲ ਕੋਈ ਨਹੀਂ, ਉਹਨਾਂ ਨੂੰ ਕਿਹੜਾ ਦੁੱਪਰ ਆ ਰਿਹਾ, ਧਿਆਨ ਰੱਖਣਗੇ ਉਹਦਾ।
ਹਾਂਜੀ, ਉਹ ਤੇ ਹੈਗਾ ਹੀ ਆ।
ਅਲੱਗ ਗੁਰਲੀਨ, ਕੱਪੜੇ ਤੇਰੇ ਤੇ ਤੇਰੇ ਪ੍ਰਾਹੁਣੇ ਦੇ।
ਭਾਬੀ ਜੀ, ਇਹਦੀ ਕੀ ਜ਼ਰੂਰਤ ਸੀ? ਕੱਪੜੇ ਤੁਸੀਂ ਰਹਿਣ ਦਿਓ, ਮੈਂ ਨਹੀਂ ਫੜਨੇ ਹੈਗੇ।
ਨਹੀਂ ਗੁਰਲੀਨ, ਪਹਿਲੀ ਵਾਰ ਆਈ, ਖਾਲੀ ਹੱਥ ਥੋੜਾ ਘੱਲਣਾ ਤੈਨੂੰ। ਆਲੇ ਨਾਲ ਸਗਨ।
ਮੈਂ ਨੀ ਭਾਬੀ ਜੀ ਸ਼ਗਨ ਲੈਣਾ, ਤੁਸੀਂ ਚਲੋ ਕੱਪੜੇ ਰੀਝ ਨਾਲ ਲਿਆਂਦੇ ਨਾ ਤੇ ਮੈਂ ਲੈ ਲੈਣੀ ਆ, ਤੇ ਪੈਸੇ ਰਹਿਣ ਦਿਓ ਤੁਸੀਂ।
ਨਹੀਂ, ਥੋੜੇ ਨੇ, ਫੜ।
ਭਾਬੀ ਜੀ, ਏਦਾਂ ਕਰੋ ਫਿਰ, ਆ ਤੁਸੀਂ ਰੱਖ ਲਓ ਤੇ ਇੱਕ ਹੀ ਦੇ ਦਿਓ, ਬੜਾ ਵਾ ਅਸੀਂ ਸ਼ਗਨ ਇੰਨਾ।
ਨਹੀਂ, ਸੱਸ ਕੀ ਕਹੂਗੀ ਵੀ ਪੇਕਿਆਂ ਨੇ ਖਾਲੀ ਹੱਥੀਂ ਤੋਰ ਦਿੱਤਾ ਵਾ? ਆਪਾਂ ਕਿਸੇ ਕੋਈ ਗੱਲ ਥੋੜਾ ਕਰਾਉਣੀ ਤੈਨੂੰ।
ਉਹ ਤੇ ਭਾਬੀ ਜੀ ਹੈਗਾ ਵਾ, ਪਰ ਮੰਮੀ ਨਹੀਂ ਏਦਾਂ ਦੇ ਹੈਗੇ, ਉਹ ਤੇ ਮੇਰੇ ਨਾਲ ਬੜਾ ਹੀ ਕਰਦੇ ਆ। ਉਹ ਸਗੋਂ ਮੈਨੂੰ ਆਉਂਦਿਆਂ ਕਹਿਣ ਡੇ ਸੀ ਕਿ ਤੂੰ ਉੱਥੋਂ ਕੁਝ ਲਿਆਉਣਾ ਨਹੀਂ ਹੈਗਾ, ਵਾਹਿਗੁਰੂ ਦਾ ਸਭ ਕੁਝ ਦਿੱਤਾ ਵਾ।
ਨਹੀਂ, ਪਰ ਗੁਰਲੀਨ ਪਹਿਲੀ ਵਾਰ ਆਈ ਆ, ਆਪਾਂ ਖਾਲੀ ਹੱਥੀਂ ਥੋੜਾ ਤੈਨੂੰ ਘਲਾ ਦੇਣਾ ਹੁਣ।
ਠੀਕ। ਭਾਬੀ ਜੀ, ਜਿਹੜੀ ਮੇਰੀ ਇੱਥੇ ਫਰੈਂਡ ਦੀ ਤੇ ਮੇਰੀ ਫੋਟੋ ਸੀ, ਉਹ ਕਿੱਥੇ ਗਈ ਆ?
ਉਹ ਗੁਰਲੀਨ, ਉਹਦੀ ਹੁੱਕ ਜੀ ਟੁੱਟੀ ਤੇ ਅੰਦਰ ਰੱਖੀ ਉੱਥੇ।
ਉਦੋਂ ਭਾਬੀ ਜੀ ਮੈਂ ਆਣ ਕੇ ਵੇਖਣ ਡਈ ਹਾਂ, ਇੱਥੇ ਮੇਰੀ ਫੋਟੋ ਹੁੰਦੀ ਕਿੱਡੀ ਸੋਹਣੀ ਲੱਗਦੀ। ਤੇ ਏਦਾਂ ਕਰਿਓ, ਭਾਈ ਆਏਗਾ ਨਾ, ਉਹਦੇ ਕੋਲ ਹੁੱਕ ਲਵਾ ਕੇ ਤੇ ਲਾ ਦਿਓ।
ਕੋਈ ਨਹੀਂ ਗੁਰਲੀਨ, ਲਵਾ ਲਾਂਗੇ, ਫਿਰ ਲਾ ਦਾਂਗੇ ਆਪਾਂ ਇੱਥੇ।
ਭਾਬੀ ਜੀ, ਚਾਚੀ ਜੀ ਕਿੱਥੇ ਆ? ਲਵ ਕਾਹਲੇ ਨਾ ਪੈ ਜਾਣ, ਅੱਗੇ ਮੈਨੂੰ ਕਹਿਣ ਡੇ ਕਿ ਚਲੋ ਚੱਲੀਏ।
ਉੱਥੇ ਅੰਦਰ ਬੈਠੇ ਹੋਣੇ ਡਰਾਇੰਗ ਰੂਮ 'ਚ।
ਕਿੱਡੀ ਇਹਨੂੰ ਫੋਟੋ ਦੀ ਪਈ ਆ ਇੱਥੇ, ਤੇਰੀ ਮੈਂ ਇੱਕ ਚੀਜ਼ ਵੀ ਨਹੀਂ ਮੈਂ ਰਹਿਣ ਦੇਣੀ ਤੇਰੀ ਮੈਂ।
ਗੁਰਲੀਨ, ਆ ਜਾ ਫਿਰ ਚੱਲੀਏ।
ਆ ਗਈ ਜੀ।
ਚੰਗਾ ਫਿਰ ਚਾਚੀ।
ਚੰਗਾ ਪੁੱਤ, ਛੇਤੀ ਫੇਰਾ ਮਾਰਿਓ ਫੇਰ ਹੁਣ।
ਹਾਂਜੀ।
ਆਇਓ ਹੁਣ ਤੁਸੀਂ ਚਾਚੀ ਜੀ।
ਹਾਂ ਪੁੱਤ, ਆਵਾਂਗੇ, ਹੁਣ ਤੈਨੂੰ ਲੈਣ ਆਵਾਂਗੇ ਅਸੀਂ।
ਚਲੋ ਠੀਕ ਆ।
ਦਿਮਾਗ ਤੇ ਇੰਨੀ ਟੈਨਸ਼ਨ ਹੀ, ਅੱਜ ਦਾ ਤੇ ਭਾਰ ਲੱਥਾ ਸਿਰੋਂ।
ਆਹ ਹਨੇਰਾ ਹੋ ਗਿਆ, ਅਜੇ ਤੱਕ ਆਏ ਨਹੀਂ ਆ। ਫੋਨ ਵੀ ਲਾਇਆ ਤੇ ਉਹ ਵੀ ਨੀ ਉਹਨਾਂ ਨੇ ਚੁੱਕਿਆ ਹੈਗਾ। ਵੇਖ ਕੇ ਆਉਣੀ ਭਲਾ।
ਗੁਰਜੀਤ, ਪਾਣੀ ਲੈ ਕੇ ਆ।
ਆ ਗਈ ਜੇ ਮੈਂ। ਆ ਗਏ ਜੇ?
ਆ ਗਿਆ, ਤੈਨੂੰ ਦਿਖਾ ਰਿਹਾ, ਆ ਗਿਆ।
ਹਨੇਰਾ ਹੀ ਹੋ ਗਿਆ।
ਤੇ ਹਨੇਰਾ ਹੋ ਜਾਂਦਾ ਹਜੇ ਕੰਮਾਂ 'ਚ।
ਫੋਨ ਲਾਇਆ, ਫੋਨ ਵੀ ਨੀ ਤੁਸੀਂ ਚੁੱਕਿਆ, ਬੰਦ ਆਉਣ ਡਿਆ ਤੁਹਾਡਾ।
ਉਹ ਬੈਟਰੀ ਲੋ ਹੋ ਗਈ ਫੋਨ ਦੀ।
ਤੇ ਕੀ ਬਣ ਗਿਆ ਕੰਮ?
ਹਾਂ, ਕੰਮ ਕੰਮ ਬਣ ਗਿਆ।
ਕਿੱਦਣ ਦੀ ਹੁਣ ਟਿਕਟ?
ਬਸ ਹੁਣ ਟਿਕਟ ਕਰਾਉਣੀ ਹੈ, ਮੈਡੀਕਲ ਹੋ ਗਿਆ।
ਠੀਕ ਆ।
ਗੁਰਜੀਤ, ਇੰਨਾ ਬੜਾ ਕੰਮ ਬਣ ਗਿਆ, ਉੱਥੇ ਖੱਜਲ ਖਰਾਬੀ ਬੜੀ ਹੋਈ, ਏਜੰਟ ਨੇ ਕਿੰਨਾ ਚਿਰ ਬਾਹਰ ਛੱਡਿਆ, ਟਾਈਮ ਬੜਾ ਲੱਗ ਗਿਆ। ਤੈਨੂੰ ਪਤਾ ਏਜੰਟ ਖਰਾਬ ਬਹੁਤ ਕਰਦੇ ਆ।
ਚਲੋ ਠੀਕ ਹੈ, ਇੰਨਾ ਸ਼ੁਕਰ ਵੀ ਕੰਮ ਬਣ ਗਿਆ ਹੈ।
ਆਹ ਇਹ ਤੇ ਵਧੀਆ ਵੀ ਸ਼ੁਕਰ ਆ ਮਹਾਰਾਜ ਦਾ ਕੰਮ ਬਣ ਗਿਆ।
ਹੁਣ ਟਿਕਟ ਹੀ ਇਕੱਲੀ ਰਹਿਣ ਵਾਲੀ ਰਹਿ ਗਈ ਫਿਰ ਹਨਾ।
ਆਹ ਟਿਕਟ ਹੀ ਕਰਾਉਣੀ ਬਸ, ਬਾਈ ਤਿਆਰੀ। ਠੀਕ ਆ, ਤੂੰ ਇਹ ਗੱਲ ਛੱਡ, ਤੂੰ ਇਹ ਦੱਸ ਗੁਰਲੀਨ ਆਈ ਸੀ, ਕਿੱਦਾਂ ਠੀਕ ਠਾਕ? ਕਿੱਦਾਂ ਭਾਈ ਦਾ ਸੁਭਾਅ ਵਧੀਆ?
ਭਾਜੀ ਦਾ ਸੁਭਾਅ ਤੇ ਚੰਗਾ ਹੀ, ਤੁਹਾਡੀ ਭੈਣ ਦੀਆਂ ਤੇ ਗੱਲਾਂ ਹੀ ਬਦਲ ਗਈਆਂ ਦੋ ਚੌਂ ਦਿਨਾਂ ਚ। ਉਹਦੀ ਤੇ ਹਵਾ ਹੀ ਤਾਂ ਦੀ ਹੋ ਗਈ ਆ। ਉਹ ਤੇ ਕਹਿੰਦੀ ਸੌਖੇ ਹੀ ਬੜੇ।
ਠੀਕ ਆ, ਵਧੀਆ ਸੌਖੇ ਘਰ ਗਈ ਆ। ਮੈਂ ਤੇ ਪਰਮਾਤਮਾ ਦਾ ਸ਼ੁਕਰ ਕਰਨਾ ਵਧੀਆ ਘਰ ਗਈ ਆ। ਜੇ ਇਹਨਾਂ ਦੀਆਂ ਧੀਆਂ ਸੁਖੀ ਆ, ਇਹਨਾਂ ਦਾ ਮਾਂ ਪਿਓ ਵੀ ਸੁਖੀ ਆ। ਵਧੀਆ ਵਧੀਆ ਘਰ ਮਿਲਿਆ। ਤੇ ਗੁਰਲੀਨ ਨੇ ਮੇਰੇ ਬਾਰੇ ਨਹੀਂ ਪੁੱਛਿਆ?
ਨਾ, ਉਹਨੇ ਤੇ ਇੱਕ ਵਾਰੀ ਨਹੀਂ ਪੁੱਛਿਆ ਹੈਗਾ ਤੁਹਾਡੇ ਬਾਰੇ।
ਨਹੀਂ ਨਹੀਂ, ਇਹ ਨਹੀਂ ਹੋ ਸਕਦਾ, ਝੂਠ ਬੋਲਦੀ ਹੈ, ਮੇਰੀ ਭੈਣ ਏਦਾਂ ਕਰ ਨਹੀਂ ਸਕਦੀ ਗੁਰਲੀਨ, ਨਾ ਪੁੱਛਿਆ ਹੈ।
ਤੁਹਾਨੂੰ ਨੀ ਮੇਰੀ ਗੱਲ ਤੇ ਯਕੀਨ ਆਉਣਾ, ਸਗੋਂ ਭਾਜੀ ਨੇ ਪੁੱਛਿਆ ਦੋ ਤਿੰਨ ਵਾਰੀ ਵੀ ਭਾਜੀ ਨੇ ਕਦੋਂ ਆਉਣਾ ਵਾ, ਪਰ ਤੁਹਾਡੀ ਭੈਣ ਨੇ ਤੇ ਇੱਕ ਵਾਰੀ ਨਹੀਂ ਪੁੱਛਿਆ।
ਚੱਲ ਉੱਠ, ਘੁੱਟ ਚਾਹ ਬਣਾ, ਚਾਹ ਪੀਏ, ਸਿਰ ਦਰਦ ਹੁੰਦਾ, ਮੈਂ ਕੱਪੜੇ ਬਦਲਾਂ ਨਾਲੇ।
ਪਤਾ ਨਹੀਂ ਕੀ ਗੱਲ ਹੈ, ਮੈਂ ਬਥੇਰਾ ਇਹਨੂੰ ਕਹਿੰਨੀ ਆ, ਬਥੇਰੀਆਂ ਪੱਟੀਆਂ ਪੜਾਉਣੀ, ਪਰ ਸਮਝਦਾ ਹੀ ਨਹੀਂ। ਭੈਣ ਆਪਣੀ ਦੇ ਗੁਣ ਗਾਉਂਦਾ ਰਹਿੰਦਾ ਏ। ਕਲੈਣੀ ਜੀ ਨੇ ਪਤਾ ਨਹੀਂ ਕੀ ਇਹਦੇ ਸਿਰ 'ਚ ਧੂੜਿਆ ਵਾ, ਗਲੋਂ ਲੱਥਦੀ ਨਹੀਂ ਆ।
ਲਵ ਮੈਨੂੰ ਇੱਥੇ ਕੱਲੀ ਨੂੰ ਬਹਾ ਗਏ ਆ, ਆਪ ਆਏ ਹੈ ਨਹੀਂ ਆ, ਪਤਾ ਨਹੀਂ ਕਿੱਥੇ ਚਲ ਗਏ ਆ। ਇੱਥੇ ਵੀ ਟਾਈਮ ਪਾਸ ਕਿਹੜਾ ਹੋਣ ਡਿਆ ਕੱਲਿਆਂ ਦਾ। ਲੈ ਦੀਦੀ ਨੇ ਆ ਹੀ ਗਏ ਆ, ਮੈਂ ਅੱਗੇ ਕਹਿਣ ਡਈ ਆ ਲਵ ਪਤਾ ਨਹੀਂ ਕਿੱਥੇ ਚਲ ਗਏ ਆ।
ਤੁਸੀਂ ਇਕੱਲੇ ਬੈਠੇ ਉੱਤੇ?
ਨਹੀਂ ਦੀਦੀ, ਮੈਂ ਕੱਲੀ ਕਿੱਥੇ ਮਿਲਣਾ ਸੀ, ਲਵ ਵੀ ਨਾਲ ਆਏ ਸੀ। ਧੁੱਪ ਬੜੀ ਸੋਹਣੀ ਲੱਗੀ ਸੀ ਤੇ ਮੈਨੂੰ ਆਂਹਦੇ ਆ ਜਾਓ ਉੱਤੇ ਸੇਕਣ ਚੱਲੀਏ।
ਅੱਛਾ, ਆਹ ਬੜੀਆਂ ਸੋਹਣੀਆਂ ਚੂੜੀਆਂ ਪਾਈਆਂ ਜੇ, ਮੰਮੀ ਨੇ ਦਿੱਤੀਆਂ? ਉਦਣ ਨਾ ਮੈਂ ਜਾਣਾ ਸੀ ਪਿੰਡ ਤੇ ਮੰਮੀ ਕਹਿੰਦੇ ਸੀ ਕਿ ਸੁਨਿਆਰੇ ਕੋ ਹੋਈਏ, ਤੇ ਉਦਣ ਮਿਲੀਆਂ ਨਹੀਂ ਸੀ ਤੇ ਬਾਅਦ ਚ ਲੈਣ ਦੀਆਂ ਹੋਣੀਆਂ ਫਿਰ।
ਹਾਂਜੀ ਹਾਂਜੀ, ਜਿੱਦਣ ਅਸੀਂ ਚੱਲੇ ਆ ਨਾ ਫੇਰਾ ਪਾਉਣ, ਤੇ ਮੰਮੀ ਨੇ ਇੱਕ ਦਿਨ ਪਹਿਲਾਂ ਹੀ ਦਿੱਤੀਆਂ ਸੀ।
ਹਾਂਜੀ। ਅੱਛਾ, ਸੋਹਣੀਆਂ ਬਣਾਈਆਂ ਵੈਸੇ ਸੁਨਿਆਰੇ ਨੇ।
ਹਾਂਜੀ, ਡਿਜ਼ਾਈਨ ਬੜਾ ਸੋਹਣਾ ਵਾ ਤੇ ਟਾਈਮ ਪਾਸ ਨਹੀਂ ਹੁੰਦਾ ਹੈਗਾ ਵਿਹਲੀ ਬੈਠੀ ਦਾ, ਕਿਉਂਕਿ ਮੈਂ ਪਿੱਛੇ ਵੀ ਕੰਮ ਕਰਦੀ ਰਹਿੰਦੀ ਹਾਂ ਤੇ ਫੇਰ ਸਾਰਾ ਦਿਹਾੜੀ ਲੰਘਦੀ ਸੀ। ਤੇ ਤੁਸੀਂ ਏਦਾਂ ਕਰੋ ਵੀ ਜਿਹੜੀ ਰਸਮ ਕਰਨੀ ਆ ਕਰ ਲਓ ਤੇ ਮੈਨੂੰ ਕੰਮ ਲਾਓ।
ਕੋਈ ਗੱਲ ਨਹੀਂ ਗੁਰਲੀਨ, ਤੂੰ ਟੈਨਸ਼ਨ ਕਿਉਂ ਲੈਨੀ ਐ? ਸਾਰੀ ਉਮਰ ਕੰਮ ਹੀ ਕਰਨਾ, ਜੇ ਦੋ ਚਾਰ ਦਿਨ ਪੱਕੀਆਂ ਮਿਲਦੀਆਂ ਤੇ ਖਾ ਲਾ।
ਨਹੀਂ ਦੀਦੀ, ਚੱਲ ਇਹ ਵੀ ਅਸੀਂ ਰਲ ਮਿਲ ਕੇ ਕੰਮ ਕਰ ਲਿਆ ਕਰਾਂਗੇ।
ਮੇਰੇ ਵੀ ਹੁਣ ਭਰਾ ਦਾ ਵਿਆਹ, ਮੈਂ ਤੇ ਉੱਥੇ ਚੱਲ ਜਿਆ ਕਰਨਾ ਵਾ, ਤੇ ਮਗਰੋਂ ਤੂੰ ਹੀ ਸਾਰਾ ਦਿਨ ਕਰਨਾ ਵਾ। ਚੱਲ ਜਿੰਨੇ ਦਿਨ ਮੈਂ ਇੱਥੇ ਆ ਮੈਂ ਕਰ ਲੈਨੀ ਆ।
ਦੀਦੀ ਕੋਈ ਗੱਲ ਨਹੀਂ, ਮੈਂ ਹੁਣ ਹੈਗੀ ਆ ਨਾ, ਤੁਸੀਂ ਬੇਫਿਕਰੀ ਨਾਲ ਭਰਾ ਦਾ ਵਿਆਹ ਵੇਖਿਓ, ਜੋ ਜਿਹੜਾ ਵੀ ਕੰਮ ਹੋਊਗਾ ਨਾ ਤੁਸੀਂ ਕਰਿਓ। ਮੰਮੀ ਮੈਨੂੰ ਅੱਗੇ ਦੱਸਣ ਡੇ ਪਏ ਤੇ ਕੱਲੀ ਕੱਲੀ ਤੇ ਹੈਗੀ ਆ ਤੇ ਇਹਨੇ ਸਭ ਕੁਝ ਕਰਨਾ ਵਾ ਉੱਥੇ।
ਆਹੋ, ਮੈਂ ਤੇ ਚੱਲ ਜਿਆ ਕਰਨਾ ਵਾ।
ਕੋਈ ਗੱਲ ਨਹੀਂ ਦੀਦੀ, ਤੁਸੀਂ ਜਾਇਓ, ਬੇਫਿਕਰੇ ਹੋ ਕੇ ਜਾਇਓ।
ਇਹਨੂੰ ਇਹ ਗੱਲ ਪੁੱਛਾਂ, ਗੁੱਸਾ ਤੇ ਨਾ ਕਰੇਂਗੀ?
ਨਹੀਂ ਦੀਦੀ, ਤੁਹਾਡੀ ਗੱਲ ਦਾ ਕਿਹੜੀ ਦਾ ਗੁੱਸਾ ਕਰਨਾ, ਤੁਸੀਂ ਪੁੱਛੋ ਤਾਂ ਸਹੀ ਮੈਨੂੰ।
ਵੈਸੇ ਤੇਰੀ ਚਾਚੀ ਨੇ ਤੈਨੂੰ ਮਾਵਾਂ ਵਾਂਗ ਹੀ ਪਾਲਿਆ ਵਾ। ਵੈਸੇ ਦੁਨੀਆ ਕਹਿ ਦਿੰਦੀ ਆ ਨਾ ਕਿ ਕਦੀ ਵੀ ਚਾਚੀਆਂ ਮਾਵਾਂ ਨਹੀਂ ਬਣ ਸਕਦੀਆਂ।
ਨਹੀਂ ਦੀਦੀ, ਚਾਚੀ ਮੇਰੇ ਨਾਲ ਬੜਾ ਹੀ ਕਰਦੇ ਆ ਤੇ ਨਾਲੇ ਵੀਰ ਜੀ ਵੀ ਮੇਰੇ ਨਾਲ ਬੜਾ ਕਰਦੇ ਆ, ਭਾਬੀ ਵੀ। ਮੈਨੂੰ ਨੀ ਉਹਨਾਂ ਕਦੀ ਉੱਪਰ ਆ ਕੀਤਾ।
ਚੱਲ ਫਿਰ ਤੇ ਵਧੀਆ ਆ, ਏਦਾਂ ਵੀ ਚਾਹੀਦਾ ਆ। ਨਾਲੇ ਜੇ ਤੈਨੂੰ ਆਪਣਾ ਬਣਾ ਕੇ ਰੱਖਿਆ ਵਾ, ਕੋਈ ਛੋਟੀ ਮੋਟੀ ਗੱਲ ਥੋੜੀ ਆ। ਅਗਰਲੀ ਨਾ ਅੱਜ ਕੱਲ ਤੇ ਨਾ ਕੋਈ ਵੀ ਬਗਾਨੇ ਬੱਚੇ ਨੂੰ ਨਹੀਂ ਸਾਂਭਦਾ, ਸੌ ਸੌ ਨਾ ਨੱਕ ਘੂਰੀਆਂ ਵੱਟਦੇ ਆ, ਜਿੱਦਾਂ ਦਾ ਅੱਜ ਕੱਲ ਜ਼ਮਾਨਾ ਆ ਗਿਆ। ਤੇ ਜੇ ਤੇਰੀ ਚਾਚੀ ਨੇ ਤੈਨੂੰ ਮਾਵਾਂ ਵਾਂਗ ਪਾਲਿਆ ਵਾ ਨਾ, ਤੇ ਇਹ ਗੱਲ ਤੇ ਬਹੁਤ ਵਧੀਆ ਆ ਫਿਰ।
ਨਹੀਂ ਦੀਦੀ, ਮੇਰੇ ਨਾਲ ਸੱਚੀ ਬੜਾ ਕਰਦੇ ਆ। ਉਹ ਤਾਂ ਉਦਣ ਵੀ ਕਹਿਣ ਡੇ ਸੀ ਵੀ ਤੂੰ ਵਿਆਹੀ ਗਈ, ਸਾਡਾ ਤਾਂ ਘਰ ਹੀ ਖਾਲੀ ਹੋ ਗਿਆ ਵਾ। ਤੇ ਮੈਨੂੰ ਸੋ ਕਹਿਣ ਡੇ ਵੀ ਹੁਣ ਜਦੋਂ ਆਏਂਗੀ ਨਾ ਦੋ ਚਾਰ ਦਿਨ ਵੱਧ ਰਹਿ ਪਈ।
ਚੱਲ ਫਿਰ ਕੋਈ ਨਹੀਂ ਆ, ਜਦੋਂ ਵੀ ਜਾਓਗੇ ਨਾ ਇੱਕ ਵਾਰੀ ਮੇਰੇ ਭਰਾ ਦਾ ਵਿਆਹ ਹੋ ਲੈਂਦੇ, ਫਿਰ ਭਾਵੇਂ ਤੁਸੀਂ ਦਸ ਦਿਨ ਮਹੀਨਾ ਜਿੰਨਾ ਦਿਨ ਕਰਦਾ ਹੈ ਉਨੇ ਦਿਨ ਰਹਿ ਆਇਓ।
ਕੋਈ ਗੱਲ ਨਹੀਂ ਦੀਦੀ, ਉਹ ਨੀ ਮੈਂ ਕਹਿਣ ਡਈ, ਮੰਮੀ ਕਹਿਣ ਡੇ ਨਾ ਉਹ ਰਸਮ ਹੁੰਦੀ ਆ ਵੀ ਉਹਨਾਂ ਲੈਣ ਆਉਣਾ, ਫਿਰ ਅਸੀਂ ਲੈਣ ਜਾਣਾ, ਉਹ ਗੱਲ ਕਰਨੀ।
ਆਹੋ ਆਹੋ, ਉਹ ਕਰ ਲੈ। ਹਾਂ, ਉਹ ਤੇ ਚੱਲ ਕੋਈ ਨਹੀਂ। ਉਹ ਗੱਲਾਂ ਗੱਲਾਂ ਤੇ ਮੈਂ ਮੈਂ ਗੁਰਲੀਨ ਭੁੱਲ ਹੀ ਗਈ ਕਿ ਮੈਂ ਥੱਲੇ ਸਬਜ਼ੀ ਧਰ ਕੇ ਆਈ ਆ, ਕਿਤੇ ਥੱਲੇ ਨਾ ਲੱਗ ਜੇ। ਮੈਂ ਨਾ ਜਾ ਕੇ ਕੜਛੀ ਫੇਰਦੀ ਆ। ਚੱਲ ਠੀਕ, ਮੈਂ ਜਾਂਦੀ ਫਿਰ।
ਦੀਦੀ ਮੈਂ ਵੀ ਜਾਨੀ ਆ ਤੁਹਾਡੇ ਨਾਲ, ਮੈਂ ਇੱਥੇ ਕੀ ਕਰਨਾ ਇਕੱਲੀ ਨੇ।
ਉਹ ਹੁਣੇ ਤੇ ਇੱਧਰ ਨੂੰ ਲੱਭ ਗਿਆ ਵਾ, ਆਪੇ ਆ ਜਾਂਦਾ ਵਾ ਤੇ ਬਹਿ ਕੇ ਗੱਲਾਂ ਬਾਤਾਂ ਕਰਿਓ। ਮੈਨੂੰ ਤੇ ਚੱਲ ਵੇਖਣਾ ਹੀ ਪੈਣਾ, ਮੈਂ ਵੇਹਨੀ ਜਾ ਕੇ।
ਮੈਨੂੰ ਪੁੱਛਣ ਡੇ ਸੀ ਵੀ ਤੇਰੀ ਚਾਚੀ ਹੁਣੀ ਕਿੰਨਾ ਕੁ ਤੇਰੇ ਨਾਲ ਪਿਆਰ ਕਰਦੇ ਆ। ਉਹ ਤੇ ਮੈਂ ਝੂਠ ਹੀ ਮਾਰਨ ਡਈ ਹਾਂ, ਮੈਨੂੰ ਤਾਂ ਪਤਾ ਸੀ ਚਾਚੀ ਨੇ ਕਦੇ ਵੀ ਨਹੀਂ ਮੈਨੂੰ ਆਪਣੀ ਧੀ ਮੰਨਿਆ ਹੈਗਾ। ਮੈਨੂੰ ਤੇ ਦੂਰ ਦੂਰ ਹੀ ਸੁੱਟਦੇ ਹੁੰਦੇ ਸੀ ਤੇ ਜੇ ਮੈਂ ਕਿਹਾ ਸੀ ਮੈਂ ਅੱਗੇ ਪੜ੍ਹਨਾ ਵਾ ਤੇ ਪੜ੍ਹਾਇਆ ਵੀ ਨਹੀਂ ਹੈਗਾ, ਛੇਤੀ ਛੇਤੀ ਮੇਰਾ ਵਿਆਹ ਕਰਤਾ। ਤੇ ਜੇ ਚਾਚੀ ਦੀ ਆਪਣੀ ਧੀ ਹੁੰਦੀ ਉਹਦੇ ਨਾਲ ਵੀ ਏਦਾਂ ਕਰਦੀ।
ਉਹ ਤੇ ਵੀਰ ਹੀ ਚੰਗਾ ਵਾ ਜਿਹੜਾ ਮੇਰੀ ਸਾਈਡ ਲੈਂਦਾ ਰਿਹਾ ਹਰ ਗੱਲ ਤੇ। ਕਦੀ ਨਹੀਂ ਉਹਨੇ ਕਿਹਾ ਵੀ ਇਹ ਮੇਰੀ ਭੈਣ ਨਹੀਂ। ਜੇ ਚਾਚੀ ਨੇ ਕਿਤੇ ਮੈਨੂੰ ਮਾੜਾ ਜਿਹਾ ਮਾਰਨਾ ਵੀ ਤਾਂ ਉਹਨੇ ਅੱਗੇ ਹੋ ਜਾਣਾ ਵੀ ਮੰਮੀ ਇਹਨੂੰ ਕਿਉਂ ਮਾਰਦੀ ਆ।
ਕੌਣ ਕਿਉਂ ਨੀ ਡਿਆ? ਚੰਗੀ ਤਰ੍ਹਾਂ ਵਾਹ, ਪੈਲੀ ਪੂਰੀ ਵੱਢਣੀ ਚਾਹੀਦੀ ਹੈ।
ਲੈ, ਮੈਂ ਸੋਚਣ ਡਈ ਕਿ ਬਾਹਰ ਪੈਲੀ ਵੱਲ ਗਿਆ ਫੇਰਾ ਮਾਰਨ, ਆਹ ਤੇ ਚਾਚਾ ਭਤੀਆ ਖੇਡੇ ਲੱਗੇ ਆ ਇੱਥੇ।
ਅੱਛਾ, ਇਹਨੇ ਮੰਮੀ ਮੈਨੂੰ ਜਾਣ ਨਹੀਂ ਦਿੱਤਾ ਗਾ, ਚੱਲਿਆ ਤੇ ਮੈਂ ਬਾਹਰ ਨੂੰ ਹੀ ਆ।
ਅੱਛਾ।
ਆਂਦਾ ਵੀ ਚਾਚਾ ਪਹਿਲਾਂ ਮੇਰੇ ਨਾਲ ਪੈਲੀ ਵਾਹ।
ਆਹੋ, ਕੱਲਾ ਕਰੇ ਵੀ ਕੀ ਹੁਣ ਵਿਚਾਰਾ।
ਵੇਖ ਲਓ ਮੰਮੀ, ਆਹ ਉਮਰ ਦੀਆਂ ਖੇਡਾਂ ਕਿੱਦਾਂ ਦੀਆਂ ਹੁੰਦੀਆਂ ਹਨਾ।
ਹਾਂ।
ਹਾਏ ਮੰਮੀ ਦਾ ਫੋਨ, ਚੱਲ ਚੁੱਕ ਹੀ ਲੈਨੀ ਆ। ਹੈਲੋ।
ਕੀ ਹਾਲ ਹੈ? ਠੀਕ ਠਾਕ ਆ?
ਹਾਂ, ਠੀਕ ਠਾਕ ਹੈ ਮੰਮੀ।
ਕੀ ਗੱਲ ਪੁੱਤ, ਆਵਾਜ਼ ਬੜੀ ਹੌਲੀ ਹੌਲੀ ਆਉਂਦੀ ਆ। ਅਜੇ ਤੇ ਉਹ ਸੁਗਾਤ ਘਰੋਂ ਵੀ ਚਲ ਗਈ ਆ, ਤਾਂ ਵੀ ਤੇਰੀ ਆਵਾਜ਼ ਬੜੀ ਹੌਲੀ ਹੌਲੀ ਆਉਂਦੀ, ਕੀ ਗੱਲ?
ਮੰਮੀ ਤਾਂ ਵੀ ਨੀ ਉਹ ਗਲੋਂ ਲੱਥਦੀ ਐ, ਤੇ ਸਗਾਤ ਨੂੰ ਲੈਣ ਜਾਣਾ ਪਰਸੋਂ, ਹੁਣ ਲੀੜੇ ਲੂੜੇ ਖੜਨੇ ਪੈਣੇ ਸਾਰੇ ਟੱਬਰ ਦੇ।
ਐਵੇਂ ਨਾ ਤੂੰ ਖਰਚਾ ਕਰਦੀ ਫਿਰੀਂ, ਕੋਈ ਸਸਤੇ ਜਿਹੇ ਸੂਟ ਵੇਖ ਕੇ ਤੇ ਉਹ ਲੈ ਜਿਓ, ਕੋਈ ਏਡਾ ਖਰਚਾ ਕਰਨ ਦੀ ਲੋੜ ਨਹੀਂ ਹੈਗੀ ਤੇਰੀ।
ਮੈਂ ਤੇ ਅੱਗੇ ਮੰਮੀ ਨੂੰ ਕਹਿਣ ਡਈ ਵੀ ਘਰ ਪਏ ਸੂਟ ਉਹ ਲੈ ਜੰਨੇ ਆ ਲਾ ਕੇ, ਪਰ ਮੰਮੀ ਅਜੇ ਮੰਨਣ ਨੀ ਡਈ।
ਹਾਂ ਹਾਂ ਉਹੀ। ਨਹੀਂ ਨਹੀਂ, ਹੋਰ ਇਹ ਵਾਧੂ ਖਰਚਾ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਤੂੰ ਜਿਹੜੇ ਘਰ ਹੈਗੇ ਆ ਤੁਸੀਂ ਉਹੀ ਲਾਓ, ਇੰਨਾ ਖਰਚਾ ਕਿਉਂ ਕਰਨਾ?
ਠੀਕ ਹੈ, ਹੋਰ ਸੁਣਾਓ ਤੁਸੀਂ ਠੀਕ ਠਾਕ ਜੇ?
ਹਾਂਜੀ ਹਾਂਜੀ ਪੁੱਤ, ਠੀਕ ਹੈ। ਤੂੰ ਸੁਣਾ, ਤੂੰ ਬਹੁਤੀ ਟੈਨਸ਼ਨ ਨਹੀਂ ਲੈਣੀ ਹੈਗੀ।
ਠੀਕ ਹੈ, ਹੋਰ ਰੋਟੀ ਰਾਟੀ ਖਾ ਲਈ?
ਹਾਂ ਹਾਂਜੀ ਹਾਂਜੀ, ਖਾ ਲਈ। ਤੂੰ ਪੁੱਤ ਖਾ ਲਈ?
ਹਾਂਜੀ, ਖਾ ਲਈ ਜੀ।
ਤੂੰ ਆਪਣੀ ਸੱਸ ਨਾਲ ਮਿੱਠੀ ਪਿਆਰੀ ਹੋ ਕੇ ਰਹਿਣਾ ਵਾ, ਤੂੰ ਆਪਣੇ ਹੱਥ 'ਚ ਕਰਨੀ ਹੈ ਸਾਰੀ, ਤੂੰ ਗਾਂਹ ਆਪਣੇ ਭਰਾ ਦਾ ਨਹੀਂ ਸੋਚਣਾ।
ਠੀਕ ਹੈ ਮੰਮੀ, ਚਲੋ ਉਹ ਤਾਂ ਠੀਕ ਆ, ਮੰਨੀ ਮੈਂ ਤੁਹਾਡੀ ਗੱਲ।
ਹਾਂ, ਉਦਾਂ ਦੇ ਪੁੱਤ ਤੂੰ ਬੜੀ ਸਿਆਣੀ ਆ, ਪਰ ਤੂੰ ਸਾਰਿਆਂ ਨੂੰ ਆਪਣੇ ਵੱਸ 'ਚ ਕਰਕੇ ਰੱਖਣਾ ਵਾ, ਜਿਹੜੀ ਸਾਰੇ ਤੇਰੀ ਗੱਲ ਕਰਨ।
ਠੀਕ ਜੇ।
ਤੇ ਕਵਲ ਵੀ ਤੇਰੀ ਗੱਲ ਕਰੇ ਤੇ ਤੇਰੀ ਗੱਲ ਸੁਣੇ, ਆਪਣੀ ਭੈਣ ਨੂੰ ਨਾ ਮੰਨੇ ਕੁਛ ਵੀ।
ਪਰ ਮੰਮੀ ਮੈਂ ਤੈਨੂੰ ਬਥੇਰਾ ਸਮਝਾਉਣਾ ਚਾਹੁੰਦੀ, ਉਹ ਸਮਝਦੇ ਨਹੀਂ ਹੈਗੇ ਅਜੇ, ਉਹ ਜੇ ਆਪਣੀ ਮਨਮਰਜ਼ੀ ਕਰਦੇ ਆ।
ਹਾਂ, ਉਹੀ ਪੁੱਤ, ਤੂੰ ਆਪਣੀ ਸੱਸ ਨਾਲ ਸਹੀ ਰਹਿਣਾ।
ਚਲੋ ਠੀਕ ਹੈ ਮੰਮੀ, ਚੰਗਾ, ਬਾਹਰ ਕੋਈ ਆਵਾਜ਼ ਡਿਆ ਮਾਰਨ।
ਹਾਂ, ਠੀਕ ਹੈ ਠੀਕ ਹੈ ਪੁੱਤ, ਤੂੰ ਆਪਣਾ ਕੰਮ ਕਰ, ਠੀਕ।
ਚੰਗਾ। ਇਹ ਵੀ ਮਾਵਾਂ ਮਾਵਾਂ ਹੀ ਹੁੰਦੀਆਂ, ਮਾਂ ਨੂੰ ਕਿੰਨਾ ਫਿਕਰ ਆ ਵੀ ਮੈਂ ਆਪਣੀ ਧੀ ਨੂੰ ਫੋਨ ਲਾ ਕੇ ਪੁੱਛਾਂ ਵੀ ਠੀਕ ਠਾਕ ਆ। ਚੱਲ ਮੈਂ ਬਾਹਰ ਨੂੰ ਜਾਨੀ, ਆਵਾਜ਼ ਡਿਆ ਕੋਈ ਮਾਰਨ।
ਮੰਮੀ ਫਿਰ ਕਰੋ ਨਾ ਗੱਲ, ਤੇ ਕਰਨੀ ਕਦੋਂ ਆ, ਜਦੋਂ ਵੇਲਾ ਹੱਥੋਂ ਲੰਘ ਗਿਆ।
ਨਹੀਂ ਨਹੀਂ, ਮੈਂ ਕਿਹਾ ਕਰਦੀ ਆ, ਥੋੜੇ ਜਿਹੇ ਘਰ ਵਿਹਾਰ ਜੇ ਹੋ ਜਾਣ ਨਾ ਆਉਣ ਜਾਣ ਦੇ, ਤੇ ਫਿਰ ਕਰਦੀ ਮੈਂ ਲਵ ਨਾਲ ਗੱਲ। ਹਾਲੇ ਉਤਰਾ ਮੈਂ ਲਵ ਨਾਲ ਵੀ ਨਹੀਂ ਕੀਤੀ।
ਇਹ ਆ ਨਾ ਕਿ ਤੁਸੀਂ ਲਵ ਨਾ ਕਰ ਛੜੋ ਗੱਲ, ਬਾਅਦ ਚ ਇਹ ਨਾ ਹੋਵੇ ਕਿ ਉਹ ਸਾਰੀ ਪਿੱਛੇ ਜ਼ਮੀਨ ਲਵਾਵੇ ਕਿ ਚੱਲ ਮੇਰੇ ਨਾਲ ਮੇਲ ਜੋਲ ਬਣਿਆ ਰਹੂਗਾ ਚਾਚੇ ਤਾਇਆਂ ਦਾ।
ਨਹੀਂ, ਕੋਈ ਗੱਲ ਨਹੀਂ, ਹੁਣ ਲਵ ਆਉਂਦਾ ਨਾ ਤੇ ਫਿਰ ਕਰਦੇ ਆ।
ਚੱਲ ਕਰ ਤੇ ਲਿਓ, ਮੇਰਾ ਵੇਖ ਲਓ ਹਾਂ, ਬਾਹਰ ਤੱਕ ਤੁਹਾਡਾ ਘਰ ਬੂਹਾ ਭਰਤਾ ਸੀ, ਇੰਨਾ ਕੁਝ ਲੈ ਕੇ ਆਈ ਹਾਂ ਸਮਾਨ।
ਤੇ ਪੋਤਾ ਤਾਂ ਹੀ ਤੇ ਹੁਣ ਮੈਂ ਅੱਗ ਫੱਕਣ ਡਈ ਆ ਵੀ ਚੱਲ ਜਿਹੜੇ ਨੂੰ ਉੱਥੋਂ ਦੋ ਕਿੱਲੇ ਆ ਜਾਣਗੇ ਉਹ ਵਧੀ ਹੋ ਤੇ ਇੱਥੋਂ ਵਾਲੇ ਤੁਹਾਨੂੰ ਹੋ ਜਾਣਗੇ ਤੁਹਾਡੇ।
ਆਹੋ, ਇਹ ਤੇ ਗੱਲ ਹੈਗੀ ਆ।
ਆਹੋ, ਮੈਂ ਇਹੋ ਸੋਚਣ ਡਈ ਆਂ ਆਪਣੇ ਪੋਤਰੇ ਦਾ, ਹੋਰ ਮੈਨੂੰ ਕੀ ਲੋੜ ਪਈ ਸੀ।
ਹੂੰ ਤੁਸੀਂ ਪੰਜ ਕਿੱਲੇ ਕਹਿਣ ਡੇ ਜੇ ਮੰਮੀ, ਤੁਸੀਂ ਦੋ ਕਿੱਲੋ ਦੋ ਕਿੱਲੋ ਮੰਮੀ ਤੁਸੀਂ ਦੋ ਕਿੱਲੇ ਕਹਿਣ ਡੇ ਜੇ, ਅੱਠ ਕਿੱਲੇ ਆ ਪੂਰੀ ਪੈਲੀ। ਉਦੋਂ ਵਿਚੋਲਨ ਨੇ ਵੀ ਤੇ ਅੱਠ ਕਿੱਲੇ ਦੱਸਿਆ ਸੀ, ਤੇ ਨਾਲੇ ਤੁਸੀਂ ਆਪ ਵੀ ਤੇ ਪਰਤਾ ਕਰਾਇਆ ਹੀ ਨਾ, ਅੱਠ ਕਿੱਲੇ ਪੈਲੀ ਆ ਉਹਦੇ ਨਾਲ।
ਆਹੋ ਚੱਲ ਆਂਦੇ ਤੇ ਉਸ ਤਰ੍ਹਾਂ ਅੱਠ ਕਿੱਲੇ ਹੀ, ਹੁਣ ਪਤਾ ਨਹੀਂ ਨਾ ਵੀ ਕੋਈ ਉਹਦੇ ਪਿਛਲਿਆਂ ਨੇ ਕੋਈ ਵੀ ਵਾਧਾ ਘਾਟਾ ਨਾ ਵਿੱਚੋਂ ਕੀਤਾ ਹੋਵੇ ਪੈਲੀ ਦਾ।
ਮੰਮੀ ਜਦੋਂ ਪੈਲੀ ਉਹਦੇ ਨਾਂ ਸੀ ਤੇ ਵਾਧਾ ਘਾਟਾ ਕਿਵੇਂ ਹੋ ਜਾਣਾ ਸੀ ਭਲਾ?
ਚੱਲ ਕੋਈ ਗੱਲ ਨਹੀਂ, ਇੰਨੇ ਕਾਹਲੀ ਨਾ ਪੈ ਤੂੰ, ਕਰ ਲੈਨੇ ਆ, ਕੋਈ ਗੱਲ ਨਹੀਂ, ਆਉਂਦਾ ਤੇ ਮੁੰਡਾ ਲਵ ਨਾ ਕਰਦੀ ਮੈਂ ਆਉਂਦਾ ਤੇ ਗੱਲ।
ਚੱਲ ਤੁਸੀਂ ਗੱਲ ਕਰ ਛੜਿਓ, ਅਗਲੇ ਦੇ ਕੰਨੀ ਪਈ ਹੋਊਗੀ ਤੇ ਚੰਗੀ ਆ।
ਹਾਂ ਤੇ ਨਾਲੇ ਰਿਸ਼ਤਾ ਵੀ ਮੈਂ ਐਸੇ ਕਰਕੇ ਕੀਤਾ ਸੀ, ਹੋਰ ਮੈਨੂੰ ਕੀ ਲੋੜ ਪਈ ਆ ਅਨਾਥ ਕੁੜੀ ਦਾ ਰਿਸ਼ਤਾ ਲੈਣ ਦੀ।
ਹੂੰ ਆਹੋ, ਇਹ ਤੇ ਗੱਲ ਹੈਗੀ ਆ।
ਆਹੋ।
ਤੇ ਵੈਸੇ ਮੰਮੀ ਲਵ ਗਿਆ ਕਿੱਥੇ ਹੁਣ?
ਉਹ ਹੁਣ ਆ ਬਾਹਰ ਪੈਲੀ ਨੂੰ ਗਿਆ ਈ, ਆਂਦਾ ਮੈਂ ਫੇਰਾ ਮਾਰ ਕੇ ਆਵਾਂ।
ਅੱਛਾ, ਠੀਕ ਆ।
ਹੂੰ।
ਚਲੋ ਮੰਮੀ ਫਿਰ ਮੈਂ ਵੀ ਨਾ ਕੋਈ ਕੰਮ ਧੰਦਾ ਵੇਖ ਲੈਨੀ ਆ, ਤੇ ਨਾਲੇ ਨਾ ਗੁਰਲੀਨ ਨਾ ਸੌਂਦੀ ਹੋਵੇ, ਫਿਰ ਐਵੇਂ ਰੌਲਾ ਪਊਗਾ।
ਉਹ ਖਰਿਆ ਬਾਹਰ ਧੁੱਪੇ ਬੈਠੀ ਵਿਹੜੇ ਵਿੱਚ।
ਆਹੋ, ਅੱਛਾ ਚੱਲ ਠੀਕ ਆ, ਕੋਈ ਗੱਲ ਨਹੀਂ।
ਹੂੰ। ਹਾਂ ਤੇ ਚੱਲ ਕਰ ਲਾ, ਕੋਈ ਗੱਲ ਨਹੀਂ, ਤੂੰ ਕੰਮ ਧੰਦਾ।
ਆਹ ਮੈਨੂੰ ਕੀ ਲੋੜ ਪਈ ਸੀ ਮੰਮੀ ਦਾ ਸਾਥ ਦੇਣ ਨੂੰ, ਪੁੱਤ ਕਰਕੇ ਡਈ ਆ ਕਿ ਚੱਲ ਦੋ ਕਿੱਲੇ ਮੇਰੇ ਪੁੱਤ ਦੇ ਹੋਰ ਵੱਧ ਜਾਣਗੇ।
ਇਸ ਗੱਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿੱਦਾਂ ਠੀਕ ਠਾਕ ਜੀ? ਆਸ ਕਰਦੇ ਹਾਂ ਕਿ ਤੁਸੀਂ ਵਧੀਆ ਹੋਵੋਗੇ ਤੇ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਟੋਰੀ ਨੂੰ ਇੰਨਾ ਜ਼ਿਆਦਾ ਪਿਆਰ ਦੇਣ ਡਏ ਹੋ। ਤੇ
ਤੁਹਾਨੂੰ ਪਤਾ ਕਿ ਹੁਣ ਜਿੱਦਾਂ ਸਾਡੀ ਸਟੋਰੀ ਜ਼ਮੀਨ ਦਾ ਲਾਲਚ ਚੱਲਣ ਡਈ ਆ ਤੇ ਤੁਸੀਂ ਸਾਰੇ ਜਾਣੇ ਬਹੁਤ ਜ਼ਿਆਦਾ ਉਹਨੂੰ ਲਾਈਕ ਕਰਨ ਦੇ ਜੇ, ਪਿਆਰ ਦੇਣ ਦੇ ਜੇ।
ਹਾਂ, ਸ਼ੇਅਰ ਤੇ ਵੱਧ ਤੋਂ ਵੱਧ ਹੋਰ ਵੀਡੀਓ ਨੂੰ ਸ਼ੇਅਰ ਕਰੋ ਤੇ ਇਹ ਸਟੋਰੀ 'ਚ ਅਲੱਗ ਜੀ ਕੋਈ ਚੀਜ਼ ਆਉਣੀ ਹੈ ਅੱਗੇ, ਤੁਸੀਂ ਵੇਖਿਓ।
ਹਾਂ, ਤੇ ਸਭ ਤੋਂ ਮੇਨ ਇਹ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਟਰੁੱਥ ਬੇਸਿਕ ਤੇ ਸਟੋਰੀ ਬਣਦੀ ਆ ਤੇ ਸਾਰੇ ਜਾਣੇ love gurleen ਚੈਨਲ ਨੂੰ ਜਿੱਦਾਂ ਤੁਸੀਂ ਪਿਆਰ ਦੇਣ ਦੇ ਜੇ, ਇਦਾਂ ਹੀ ਦਿੰਦੇ ਰਹੋ।
ਜੀ।
ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਤੇ ਸਟੋਰੀ ਜਾ ਕੇ ਵਧੀਆ ਵਧੀਆ ਕਮੈਂਟ ਕਰਿਆ ਕਰੋ।
ਸਤਿ ਸ਼੍ਰੀ ਅਕਾਲ।
ਕੱਲ ਜੀ।